ਤੇ ਆਪਾਂ ਰਗ ਰਗ 'ਚ ਵਸੀ ਚੀਜ਼ ਨੂੰ ਕੱਢ ਸਕਦੇ ਹਾਂ? ਨਹੀਂ ਕੱਢ ਸਕਦੇ ਨਾ। ਤੇ ਮਾਂ ਬੋਲੀ ਵੀ ਨਹੀਂ ਵਿਸਰ ਸਕਦੀ ਜਦ ਤੱਕ ਅਸੀਂ ਜ਼ਿੰਦਾ ਹਾਂ, ਹੈ ਨਾ? ਜਿਨ੍ਹਾਂ ਨੇ ਮਾਂ ਨੂੰ ਸੁਣਿਆ ਹੈ, ਜਿਹਨੇ ਮਾਂ ਨੂੰ ਸਮਝਿਆ ਹੈ, ਜਿਹਨੇ ਮਾਂ ਨੂੰ ਮਹਿਸੂਸ ਕੀਤਾ ਹੈ, ਉਹਦੇ ਅੰਦਰੋਂ ਕਦੇ ਵੀ ਮਾਂ ਬੋਲੀ ਮਰ ਨਹੀਂ ਸਕਦੀ।
ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਤੁਹਾਨੂੰ ਆਪਣੀ ਮਾਂ ਬੋਲੀ ਨਾਲ ਜੁੜਨ ਦਾ ਇੱਕ ਮੌਕਾ ਮਿਲਿਆ। ਸਾਰੇ ਬੁਲਾਰਿਆਂ ਨੇ ਬਹੁਤ ਕੁਝ ਤੁਹਾਨੂੰ ਦੱਸਿਆ। ਉਮੀਦ ਕਰਦੀ ਹਾਂ ਤੁਸੀਂ ਸਭ ਨੇ ਉਸ ਨੂੰ ਆਪਣੇ ਮਨ ਵਿੱਚ ਸਮੋਇਆ ਹੋਵੇਗਾ। ਤੇ ਜੋ ਤੁਸੀਂ ਹੁਣ ਤੱਕ ਸ਼ਬਦ ਸੁਣੇ ਨੇ, ਜੋ ਤੁਸੀਂ ਵਾਕ ਸੁਣੇ ਨੇ, ਜੇ ਉਹ ਸਾਰੇ ਦੇ ਸਾਰੇ ਕੋਈ ਇੱਥੇ ਖੜ੍ਹ ਕੇ ਅੰਗਰੇਜ਼ੀ ਭਾਸ਼ਾ 'ਚ ਬੋਲਦਾ ਜਾਂ ਹਿੰਦੀ ਭਾਸ਼ਾ 'ਚ ਬੋਲਦਾ, ਤਾਂ ਤੁਹਾਡੇ ਉਹ ਮਨਾਂ ਤੱਕ ਪੁੱਜਣੇ।
ਮੈਡਮ ਜੀ, ਕਿ ਅੱਜ ਭਾਸ਼ਾ ਵਿਭਾਗ ਵੱਲੋਂ ਕਹਿ ਲਓ ਕਿ ਇੱਕ ਵਰਕਸ਼ਾਪ ਲਗਾਈ ਗਈ ਹੈ ਮਿੱਠੜੇ ਕਾਲਜ ਦੇ ਵਿੱਚ, ਕਿਸ ਤਰੀਕੇ ਨਾਲ ਇਹ ਰੂਪਰੇਖਾ ਤਿਆਰ ਕੀਤੀ ਗਈ?
ਹਾਂਜੀ, ਜ਼ਿਲ੍ਹਾ ਭਾਸ਼ਾ ਦਫ਼ਤਰ ਕਪੂਰਥਲਾ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਅੱਖਰਕਾਰੀ ਵਰਕਸ਼ਾਪ ਲਗਾਉਣ ਦਾ। ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਮਿੱਠੜਾ ਵਿਖੇ ਇਹ ਵਰਕਸ਼ਾਪ ਲਗਾਈ ਗਈ ਹੈ। ਅੱਜ ਕੱਲ੍ਹ ਜਿਵੇਂ ਰੁਝਾਨ ਬੱਚਿਆਂ ਦਾ ਬੋਲੀ ਤੋਂ ਤਾਂ ਵਿਸਰ ਹੀ ਰਿਹਾ ਹੈ, ਭਾਸ਼ਾ ਤੋਂ ਵੀ ਵਿਸਰ ਰਿਹਾ ਹੈ, ਪਰ ਲਿਖਾਵਟ ਦੇ ਵਿੱਚ ਵੀ ਬਹੁਤ ਜਿਹੜੀ ਗਿਰਾਵਟ ਵੀ ਆ ਰਹੀ ਹੈ। ਅੱਖਰਾਂ ਨੂੰ ਕਿਸ ਢੰਗ ਨਾਲ ਲਿਖਿਆ ਜਾਵੇ, ਉਸ ਸੰਬੰਧੀ ਬੱਚਿਆਂ ਵਿੱਚ ਲਿਖਾਈ ਦੀ ਸੁੰਦਰਤਾ ਵਧਾਉਣ ਲਈ ਇਹ ਉਪਰਾਲਾ ਬੱਚਿਆਂ ਲਈ ਕੀਤਾ ਗਿਆ ਸੀਗਾ। ਤੇ ਜਿਹੜੀ ਅੱਖਰਕਾਰੀ ਵਰਕਸ਼ਾਪ ਹੈ, ਸਾਡੇ ਰਿਸੋਰਸ ਪਰਸਨ ਮੁਨੱਜ਼ਾ ਇਰਸ਼ਾਦ ਜੀ ਤੇ ਕੁਲਵਿੰਦਰ ਸਿੰਘ ਜੀ ਵੱਲੋਂ ਲਗਾਈ ਗਈ ਹੈ, ਜਿਹੜੇ ਖੁਦ ਕੈਲੀਗ੍ਰਾਫੀ ਦੇ ਤੇ ਸੁੰਦਰ ਲਿਖਾਈ ਦੇ ਮੁਕਾਬਲੇ ਜ਼ਿਲ੍ਹਾ ਪੱਧਰ ਤੇ ਜਿੱਤੇ ਵੀ ਹਨ ਤੇ ਇਹਨਾਂ ਨੂੰ ਅਵਾਰਡ ਮਿਲੇ ਨੇ। ਤੇ ਇਹਨਾਂ ਵੱਲੋਂ ਜਿਹੜੀ ਅੱਜ ਵਰਕਸ਼ਾਪ ਲਗਾਈ, ਕਾਫੀ ਸਫਲ ਰਹੀ ਔਰ ਬੱਚਿਆਂ ਦੀ ਇੱਕ ਦਿਨ ਵਿੱਚ ਹੀ ਅਸੀਂ ਕਾਫੀ ਸੁਧਾਰ ਦੇਖਿਆ ਹੈ ਕਿ ਉਹਨਾਂ ਦੀ ਜਿਹੜੀ ਅੱਖਰਾਂ ਦੀ ਬਣਾਵਟ ਹੈ, ਬਹੁਤ ਬਦਲ ਗਈ।
ਭਾਸ਼ਾ ਵਿਭਾਗ ਵੱਲੋਂ ਕਹਿ ਲਓ ਕਿ ਮਿੱਠੜਾ ਕਾਲਜ ਦੇ ਵਿੱਚ ਜਿਹੜੇ ਕਿ ਇੱਕ ਸੈਮੀਨਾਰ ਵੀ ਕੀਤਾ ਗਿਆ ਵਾ, ਪ੍ਰਦਰਸ਼ਨ ਵੀ ਲਾਈ ਗਈ, ਵਰਕਸ਼ਾਪ ਵੀ ਲਗਾਈ ਗਈ ਹੈ, ਕਿਸ ਤਰੀਕੇ ਨਾਲ ਇਹ ਪ੍ਰੋਗਰਾਮ ਨੂੰ ਲਿਖਿਆ ਗਿਆ?
ਵਰਕਸ਼ਾਪ। ਐਕਚੁਅਲੀ ਜਿਹੜੀ ਇਹ ਵਰਕਸ਼ਾਪ ਲੱਗੀ ਸੀ, ਇਹ ਅੱਖਰਕਾਰੀ ਵਰਕਸ਼ਾਪ ਲੱਗੀ ਸੀ। ਮਤਲਬ ਤੁਸੀਂ ਲਿਖਾਈ ਕਿੱਦਾਂ ਸੁੰਦਰ ਕਰਨੀ ਹੈ, ਪੰਜਾਬੀ ਦੀ ਲਿਖਾਈ ਨੂੰ ਅਸੀਂ ਕਿਸ ਤਰ੍ਹਾਂ ਸੁੰਦਰ ਤਰੀਕੇ ਨਾਲ ਲਿਖ ਸਕਦੇ ਹਾਂ, ਉਹਦੇ ਬਾਰੇ ਇਹ ਵਰਕਸ਼ਾਪ ਸੀਗੀ। ਤੇ ਉੱਥੇ ਬੱਚੇ ਸਾਰੇ ਮਿੱਠੜਾ ਕਾਲਜ ਦੇ, ਐਸਡੀ ਕਾਲਜ ਦੇ ਵੀ ਆਏ ਹੋਏ ਸੀਗੇ ਤੇ ਕੁਛ ਇੱਥੋਂ ਟੀਚਰ ਵੀ ਗਏ ਸੀ ਐਮਜੀਐਨ ਕਾਲਜ ਦੇ। ਉਹਨਾਂ ਨੂੰ ਇਹ ਦੱਸਿਆ ਗਿਆ ਕਿ ਅਸੀਂ ਕਿਹੜੇ ਤਰੀਕੇ ਨਾਲ ਜਿਹੜਾ ਹੈ ਪੰਜਾਬੀ ਨੂੰ ਅਸੀਂ ਸੁੰਦਰ ਲਿਖ ਸਕਦੇ ਹਾਂ।
ਮੈਡਮ, ਕਹਿ ਲਓ ਕਿ ਇਸ ਕਹਿ ਲਓ ਕਿ ਵਰਕਸ਼ਾਪ ਦੇ ਵਿੱਚ ਕਿਹੜੇ ਕਿਹੜੇ ਮਤਲਬ ਕਿ ਜਿਹੜੇ ਕਿ ਕਹਿ ਲਓ ਕਿ ਲੈਕਚਰਰ ਜਾਂ ਅਤਿਥੀ ਪਹੁੰਚੇ ਸੀ?
ਇਹਦੇ ਵਿੱਚ ਇੱਕ ਤਾਂ ਮੈਡਮ ਸੀਗੇ ਲਵਪ੍ਰੀਤ ਕੌਰ ਜੀ ਹੈ, ਡਾਕਟਰ ਨੇ ਉਹ ਹੋਮਿਓਪੈਥੀ ਦੇ, ਉਹ ਮੁੱਖ ਮਹਿਮਾਨ ਵਜੋਂ ਆਏ ਸੀਗੇ ਤੇ ਕੁਲਵਿੰਦਰ ਸਿੰਘ ਸੀ, ਉਹ ਸੀਗੇ ਸਾਡੇ ਰਿਸੋਰਸ ਪਰਸਨ ਤੇ ਮੈਂ ਸੀ ਰਿਸੋਰਸ ਪਰਸਨ।
ਅਤੇ ਅਸੀਂ ਦੋਹਾਂ ਨੇ ਨੁਕਤੇ ਦਿੱਤੇ ਲਿਖਾਈ ਦੇ ਅਤੇ ਜਿਹੜੇ ਮੈਮ ਲਵਪ੍ਰੀਤ ਸੀ, ਉਹਨਾਂ ਨੇ ਵੀ ਲੈਕਚਰ ਦਿੱਤਾ। ਇੱਕ ਮੈਮ ਸਠਿਆਲਾ ਕਾਲਜ ਤੋਂ ਆਏ ਹੋਏ ਸੀਗੇ, ਉਹਨਾਂ ਨੇ ਵੀ ਜਿਹੜਾ ਇੱਕ ਲੈਕਚਰ ਦਿੱਤਾ ਸੀਗਾ, ਅੱਜ ਦੀ ਜਿਹੜੀ ਮੀਡੀਆ ਅਤੇ ਪੰਜਾਬੀ ਦੇ ਵਿੱਚ ਉਹਦਾ ਰੋਲ, ਉਹਦੇ 'ਤੇ ਉਹਨਾਂ ਨੇ ਲੈਕਚਰ ਦਿੱਤਾ ਸੀਗਾ। ਕਾਫੀ ਅੱਛੇ ਗੈਸਟ ਸੀਗੇ ਅਤੇ ਨਾਲ ਪ੍ਰਿੰਸੀਪਲ ਸਰ ਸੀ ਜਿਨ੍ਹਾਂ ਦੀ ਪ੍ਰਧਾਨਗੀ ਸੀ।
ਬੱਚੇ ਵੱਲੋਂ ਕਿੱਦਾਂ ਦਾ ਮਤਲਬ ਕਿ ਸਹਿਯੋਗ ਮਿਲਿਆ?
ਬੱਚਿਆਂ ਵੱਲੋਂ ਬਹੁਤ ਅੱਛਾ ਰਿਸਪੋਂਸ ਮਿਲਿਆ। ਪਹਿਲਾਂ ਅਸੀਂ ਇੱਕ ਸ਼ੀਟ ਉਹਨਾਂ ਨੂੰ ਦਿੱਤੀ ਸੀ ਜਿਹਦੇ ਵਿੱਚ ਇੱਕ ਪੈਰਾ ਦਿੱਤਾ ਗਿਆ ਸੀ, ਉਹਦੇ ਵਿੱਚ ਵਰਕਸ਼ਾਪ ਤੋਂ ਪਹਿਲਾਂ ਦੀ ਲਿਖਾਈ ਅਸੀਂ ਕਰਵਾਈ ਅਤੇ ਉਸ ਤੋਂ ਬਾਅਦ ਜਦੋਂ ਅਸੀਂ ਵਰਕਸ਼ਾਪ ਲਗਾ ਲਈ, ਉਹਨਾਂ ਨੂੰ ਸਾਰੇ ਨੁਕਤੇ ਦਿੱਤੇ ਕਿ ਊੜਾ ਐੜਾ ਕਿਸ ਤਰ੍ਹਾਂ ਲਿਖਣਾ, ਪੰਜਾਬੀ ਦੇ ਜਿਹੜੇ ਅੱਖਰ ਨੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਸੁੰਦਰ ਲਿਖ ਸਕਦੇ ਹਾਂ ਤਾਂ ਕਿ ਉਹ ਤੁਹਾਡੇ ਦਿਲ ਦੇ ਉੱਪਰ ਇੱਕਦਮ ਜਾ ਕੇ ਤੁਹਾਨੂੰ ਇੰਪ੍ਰੈਸ ਕਰਨ। ਅਤੇ ਜਦੋਂ ਅਸੀਂ ਇਹ ਉਹਨਾਂ ਨੂੰ ਨੁਕਤੇ ਦਿੱਤੇ, ਵਰਕਸ਼ਾਪ ਦਿੱਤੀ, ਉਸ ਤੋਂ ਬਾਅਦ ਵਾਲੀ ਵੀ ਉਹਨਾਂ ਦੀ ਲਿਖਾਈ ਉਹਦੇ ਵਿੱਚ ਅਸੀਂ ਸ਼ਾਮਿਲ ਕੀਤੀ ਅਤੇ ਇੱਕ ਪੂਰਾ ਪੇਜ ਜਿਹੜਾ ਅਸੀਂ ਬੱਚਿਆਂ ਨੂੰ ਦਿੱਤਾ ਅਤੇ ਬਹੁਤ ਫਰਕ ਪਿਆ ਉਹਦੇ ਨਾਲ, ਵਰਕਸ਼ਾਪ ਦੇ ਨਾਲ।
ਲੱਗਦਾ ਵਾ ਕਿ ਤੁਹਾਨੂੰ ਕਿ ਜਿਹੜੇ ਕਿ ਬੱਚੇ ਇਸ ਚੀਜ਼ਾਂ ਨੂੰ ਲੈ ਕੇ ਬੜੇ ਉਤਸ਼ਾਹਿਤ ਹੋਣ?
ਬਿਲਕੁਲ, ਬਹੁਤ ਬੱਚੇ ਇੰਨੇ ਉਤਸ਼ਾਹਿਤ ਸੀਗੇ, ਉਹ ਬੜੇ ਧਿਆਨ ਨਾਲ ਇਸ ਵਰਕਸ਼ਾਪ ਨੂੰ ਉਹਨਾਂ ਨੇ ਬੜੇ ਧਿਆਨ ਨਾਲ ਕੀਤਾ, ਕਿਉਂਕਿ ਅਸੀਂ ਕਿਹਾ ਸੀਗਾ ਕਿ ਜਿਹੜੀ ਵਰਕਸ਼ਾਪ ਹੈ ਉਹ ਪੰਜਾਬੀ ਲਿਖਾਈ ਨੂੰ ਸੁਧਾਰਨ ਲਈ, ਪੰਜਾਬੀ ਨੂੰ ਪ੍ਰਮੋਟ ਕਰਨ ਲਈ ਬਹੁਤ ਅੱਛੀ ਹੈ। ਅਤੇ ਔਰ ਇਹਦੇ ਨਾਲ ਕੀ ਹੁੰਦਾ ਹੈ, ਤੁਹਾਡੇ ਅੰਦਰ ਇੱਕ ਸਬਰ ਆਉਂਦਾ, ਇੱਕ ਇੱਦਾਂ ਦੀ ਭਾਵਨਾਵਾਂ ਆਉਂਦੀਆਂ ਨੇ ਜਿਹਦੇ ਨਾਲ ਤੁਸੀਂ ਪੰਜਾਬੀ ਨੂੰ ਵੀ, ਪੰਜਾਬੀ ਸਿੱਖਣ ਲਈ ਵੀ ਪ੍ਰੇਰਨਾ ਲੈਂਦੇ ਹੋ ਅਤੇ ਅੱਛੇ ਤਰੀਕੇ ਨਾਲ ਤੁਸੀਂ ਕਰ ਵੀ ਸਕਦੇ ਹੋ, ਪੰਜਾਬੀ ਲਿਖ ਵੀ ਸਕਦੇ ਹੋ।